ਮਿੱਤਰੋ, ਸ਼ਿਕੰਜਾ ਪਾਉਣੇ ਆਪਾਂ ਉੱਧਰ ਜਾ ਕੇ ਹੁਣ। ਗੋਭੀ ਵੱਢਣੀ ਅੱਜ, ਅੱਜ ਵੱਢਣੀ ਆ ਗੋਭੀ ਆਪਣੀ। ਇੱਕ ਇੱਕ ਦਿਨ ਪਹਿਲਾਂ ਹੀ ਵੱਢੀ ਸੀ, ਉਦਣ ਵੀ ਲੈ ਕੇ ਗਏ ਤੇ ਫਿਰ ਅੱਜ ਦੁਬਾਰਾ ਵੱਢਦੇ ਆ, ਦੇਖਦੇ ਆ। ਦੇਖਣਾ ਤਾਂ ਕਿਆ ਹੈ, ਵੱਢਣੀ ਹੋਆ ਆ। ਬਸ ਚੱਲੇ ਸਕੰਜਾ ਪਾ ਕੇ, ਮੁੰਡਾ ਆਪਣਾ ਪਿੱਛੇ ਖੜਾ ਹੈ ਬੰਦਾ ਆਪਣਾ। ਸਕੰਜਾ ਪਾਉਣੇ, ਮੈਂ ਚੱਲਿਆ ਤਾਂ ਕਹਾਣੀ ਕਢਾਉਣ ਗੱਡੀ ਲੈ ਕੇ ਉੱਚੇ ਪਿੰਡ, ਕਹਾਣੀ ਲੈ ਕੇ ਆਉਣੀ ਆ ਕਢਾ ਕੇ। ਇਹ ਕਹਿੰਦਾ ਮੇਰੇ ਨਾਲ ਸਕੰਜਾ ਪਵਾ, ਮੈਂ ਚੱਲ ਸਕੰਜਾ ਪਵਾ ਲਿਆ ਉਹਨਾਂ ਤੇਰੇ ਨਾਲ, ਨਾਲੇ ਮੈਂ ਗੱਡੀ ਕੱਢ ਲਿਆਉਂਗਾ ਉੱਧਰੋਂ, ਤੂੰ ਸਕੰਜਾ ਲਈ ਜੀ ਆਪਣਾ। ਕਹਿੰਦਾ ਠੀਕ ਹੈ। ਓਹੋ, ਗੱਡੀ ਤਾਂ ਮੂਹਰੇ ਉਹ ਕਰੀ ਹੈ। ਓਏ ਬਾਹਰ ਕੱਢ ਉਹਨੂੰ, ਮੈਂ ਇਹਨੂੰ ਕਰੀ ਪਿੱਛੇ, ਮੈਂ ਗੱਡੀ ਕੱਢਦਾ। ਪਿੱਛੇ ਕਰ ਉਹਨੂੰ, ਪਿੱਛੇ ਦਾ ਕਰ। ਲੋ ਜੀ ਮਿੱਤਰੋ, ਮਾਰੀਏ ਸਲਫ ਰਾਣੀ ਸੁੰਦਰਾਂ ਦੀ। ਇਹ ਰਾਣੀ ਸੁੰਦਰਾ ਗੇਅਰ 'ਚ ਖੜਾਈ ਵੀ ਹੈ। ਬੈਕ ਕਰੀਏ ਚਲੋ। ਉਹ ਬੱਲਾ ਬੱਲਾ, ਸੂਈ ਕਿੱਥੇ ਪਹੁੰਚੀ ਵੀ ਹੈ ਤੁਹਾਡੀ ਨੂੰ? ਸੂਈ ਕਿਤੇ ਜ਼ਿਆਦਾ ਹੀ ਉੱਪਰ ਜੇ ਪਹੁੰਚੀ ਨਹੀਂ ਹੋਈ। ਮੋੜ ਲੈਨੇ ਆ ਉਰੇ ਤੇ ਗੱਡੀ ਨੂੰ। ਖੜ ਜਿਓ ਫਿਰ ਗ੍ਰਾਮ ਮੜੀ ਗੱਡੀ ਮੋੜ ਲਈਏ। ਪਿੱਛੇ ਟਰਾਲਾ ਵੀ ਖੜਾ, ਬਹੁਤ ਚੀਜ਼ਾਂ ਖੜੀਆਂ ਪਿੱਛੇ ਆਲੇ ਦਾਲੇ। ਉਹ ਮੂਰੇ ਹੈ ਤਾਂ ਨਹੀਂ ਕੁਛ? ਨਹੀਂ ਨਹੀਂ, ਜਾਣ ਦੇ ਜਾਣ ਦੇ। ਮਿੱਤਰੋ, ਸਕੰਜਾ ਆਪਾਂ ਨੇ ਦਿੱਤਾ, ਉਹਦੇ ਨਾਲ ਪਵਾ। ਉਰੇ ਪਾਸੇ ਨੂੰ ਕਰੀ ਗਿਆ ਦੱਸ, ਮੈਂ ਮੈਂ ਹੋਰ ਪਾਸੇ ਨੂੰ ਮੋੜਿਆ, ਆਪ ਹੋਰ ਪਾਸੇ ਨੂੰ ਮੋੜ ਲਈ ਗਿਆ। ਚਲੋ ਕੋਈ ਨਾ, ਜਾਂਦੇ ਹੁਣ ਆਪਾਂ, ਕਹਾਣੀ ਵੀ ਕਢਾ ਕੇ ਲਿਆਉਣੀ ਆ।
ਇੱਕ ਮਿੰਟ ਖੜ੍ਹ ਜਾਓ, ਮੈਨੂੰ ਕੈਮਰੇ ਦੀ ਬਰਾਈਟਨੈਸ ਜੀ ਘੱਟ ਜਿਹੀ ਲੱਗ ਰਹੀ ਹੈ, ਵਧਾ ਲਈਏ ਮਾੜੀ ਜਿਹੀ। ਲਓ ਜੀ, ਕਰਾ ਤੀ ਗੱਲਬਾਤ ਐਂਡ ਗੇਟ ਵੀ ਲਾਵਾਂਗੇ, ਚੱਲਾਂਗੇ ਵੀ। ਇਹ ਨਿਕਲ ਜਾ, ਨਿਕਲ ਜਾ ਗੱਡੀਏ, ਗੇਟ ਲਾ ਦਈਏ। ਛੇੜੀ ਨਾਲ ਸੀਗਾ ਕੁਛ ਗੱਡੀ 'ਚ ਵੈਸੇ। ਗੇਟ ਲਾ ਦਈਏ ਤੇ ਚੱਲਦੇ ਹਾਂ। ਉਤਰ ਜਾਣਾ ਆਪਾਂ ਨੇ, ਫਿਰ ਰੱਖਦੇ ਆ ਵਿੱਚ ਥੈਲਾ, ਡੋਲੀਆਂ ਡੂਲੀਆਂ ਲੈ ਕੇ ਜਾਵਾਂਗੇ, ਦੇਖਦੇ ਆ ਕਿਆ ਕਿਆ ਰੱਖਣਾ। ਖੜ ਜਾਓ ਮਾੜੀ, ਚਾਬੀ ਰੱਖਤੀ ਹੈ ਪਹਿਲਾਂ। ਚਲੋ ਜੀ, ਚਾਬੀ ਆਪਾਂ ਨੇ ਦਿੱਤੀ ਰੱਖ। ਕੁੰਡੇ ਜਾਂਦੇ ਬਹੁਤ ਲੱਗਦੇ ਆ ਉਰੇ, ਉਈਓ ਨਹੀਂ। ਲਓ ਜੀ, ਦੇਖੋ ਜੀ ਮਹਿਰਾਜ ਸਿੰਘ ਬਿਲਿੰਗ, ਇਹਦੇ ਵੀ ਹੱਥ ਟਿਕਦੇ ਨਹੀਂ ਹੈਗੇ ਜਿੰਨਾ ਮਰਜ਼ੀ ਕਹਿ ਲਓ। ਆ ਸ਼ੀਸ਼ਾ ਦੇਖ ਲਓ ਕਿੱਧਰ ਨੂੰ ਘੁਮਾਤਾ।
ਉਹ ਤਾਂ ਪੱਗ ਦੇਖਦਾ ਤਾ ਯਾਰ।
ਅੱਛਾ ਜੀ, ਚਲੋ ਮਿਲਦੇ ਆ ਤੁਹਾਨੂੰ, ਓਕੇ ਬਾਏ। ਪਹੁੰਚ ਕੇ ਮਿਲਦੇ ਆ ਉੱਥੇ, ਕਹਾਣੀ ਬਾਅਦ ਚ ਜਾ ਜੂ ਕੇ ਜਾ ਰਹੇ ਹੋਂਗੇ ਜਾਂ ਮਿਲਦੇ ਆ। ਕਹਾਣੀ ਲਿਆਏ ਆਪਾਂ ਕਢਾ, ਘਰ ਨੂੰ ਜਾ ਰਹੇ ਹਾਂ ਹੁਣ। ਘੰਟਾ ਕੁ ਤਾਂ ਲੱਗੇ ਗਿਆ, ਵਿੱਚ ਨੂੰ ਲਾਈਟ ਜੀ ਭੱਜ ਗਈ ਤੀ, ਘੰਟਾ ਪਤਾ ਨਹੀਂ ਡੇਢ ਘੰਟੇ ਹੀ ਲੱਗ ਗਿਆ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਅਸੀਂ ਮਤਲਬ ਵੀ ਇਹ ਵੀ ਹੈ ਮੇਰੇ ਨਾਲ ਵੀਰ ਜੀ, ਅਸੀਂ ਦੋਵੇਂ ਹੈ।
ਛੋਟਾ ਬ੍ਰਦਰ।
ਹੈਂ, ਤੂੰ ਵੀ ਬੋਲਦੇ, ਕਿਆ ਬੋਲਣਾ?
ਬਾਈ ਨਾਲ ਨਾਲ ਮੇਰੇ ਮਹਿਰਾਜ ਸਿੰਘ ਬਿਲਿੰਗ ਚੈਨਲ ਨੂੰ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਅੱਛਾ ਜੀ, ਠੀਕ ਹੈ ਜੀ, ਕਰ ਦਿਓ ਬਾਈ, ਕਰ ਦਿਓ। ਇਹਦੇ ਵੀ ਇਹਦੇ ਨਾਮ ਉਹਦੇ ਵੀ ਕਰ ਦਿਓ। ਜਾਂਦੇ ਆ ਮਿੱਤਰੋ ਹੁਣ ਆਪਾਂ ਘਰ ਨੂੰ, ਘਰ ਨੂੰ ਜਾ ਰਹੇ ਹਾਂ। ਤੇਲ ਜਿਹਾ ਮੁਸਕ ਜਿਹਾ ਆਇਆ ਵਾ ਗੱਡੀ 'ਚ, ਜ਼ੁਕਾਮ ਹੋਇਆ ਵਾ ਇੱਕ। ਸ਼ਾਮ ਨੂੰ ਜਾਂਦੇ ਹਾਂ ਆਪਾਂ, ਨਾਲੇ ਬੈਟਰੀ ਲੈ ਕੇ ਆਉਣੀ ਹੈ ਛੇ ਕੁ ਵਜੇ ਇਹਦੀ, ਨਾ ਸੋਰੀ ਟਰੈਕਟਰ ਸੀ ਇਹਦੀ ਨਹੀਂ, ਇਹਦੀਆਂ ਲਾਈਟਾਂ ਕਰਾ ਕੇ ਲੈ ਕੇ ਆਉਣੀਆਂ ਮੁਰਲੀਆਂ ਲੋਟ, ਉਹ ਹੋਰੇ ਪਾਸੇ ਨਹੀਂ ਜਾਈ ਜਾਂਦੀਆਂ ਲਾਈਟਾਂ, ਤਾਂ ਕਰਕੇ ਲਾਈਟਾਂ ਲੈ ਕੇ ਆਉਣੀ ਆਪਾਂ ਨੇ ਕਰਾ ਕੇ ਲੋਟ। ਫਿਰ ਮਤਲਬ ਵੀ ਰਾਤ ਨੂੰ ਦਿਖਦਾ ਨਹੀਂ ਹੈਗਾ ਕੁਛ ਵੀ, ਤਾਂ ਇਹਦੀਆਂ ਫਿਰ ਆਪਾਂ ਲੋਟ ਕਰਾ ਕੇ ਲੈ ਕੇ ਆਉਣੀਆਂ ਲਾਈਟਾਂ। ਫਿਲਹਾਲ ਤਾਂ ਆਪਾਂ ਘਰ ਨੂੰ ਜਾ ਰਹੇ ਹਾਂ। ਆਹ ਆਪਣਾ ਪਿੰਡ ਹੈ ਜੀ, ਆ ਪਿੱਛੇ ਆਪਣਾ ਗੁਰਦੁਆਰਾ ਪਿੰਡ ਦਾ।
ਜਾ ਰਹੇ ਹਾਂ ਘਰ ਨੂੰ ਜੀ, ਘਰ ਨੂੰ ਜਾ ਰਹੇ ਹਾਂ। ਮਸ਼ੀਨ ਖੋਲਤੀ ਅੱਜ ਮੇਰੇ ਖਿਆਲ ਸੀ ਬਲੇਡ ਤਾਂ ਚੱਕਦੇ ਹੋਣੇ, ਕੰਮ ਲੱਗ ਗਏ ਹੋਣੇ ਬਦਲਣ। ਕਹਿਣ ਦਾ ਬਦਲਣ ਤਾਂ ਲੱਗ ਗਏ ਤੇ ਕੱਦੇ, ਮਤਲਬ ਵੀ ਦੂਏ ਲੱਗ ਗਏ ਹੋਣੇ ਪਾਉਣ, ਪੁਰਾਣੇ ਖੋਲਤੇ ਤੇ ਮੇਰੇ ਖਿਆਲ ਸੀ ਕਈ ਟੁੱਟੇ ਵੇ ਆ। ਪਿਛਲੀ ਵਾਰ ਆਪਾਂ ਨੇ ਨਵੇਂ ਵੀ ਪਾਏ ਤੇ। ਬਲੇਟ ਹੁੰਦਾ ਆਪਣਾ, ਮਤਲਬ ਵੀ ਕਹਿਣ ਦਾ ਭਾਵ ਟ੍ਰਾਇੰਗਲ ਸ਼ੇਪ 'ਚ ਹੁੰਦਾ, ਤਿਕੋਣ ਉਹਦੀ ਸ਼ੇਪ 'ਚ ਹੁੰਦਾ। ਫਿਰ ਉਹ ਬਲੇਟ ਹੈ ਜਿਹੜਾ, ਖੜ ਜਾਓ ਖੜ ਜਾਓ, ਬਲੇਟ ਫਿਰ ਆਪਾਂ ਨੇ ਉਹ ਕਰਤਾ ਦਾ ਬਦਲਨੇ ਆ। ਜਿਹੜੇ ਪੁਰਾਣੇ ਆ ਉਹਨਾਂ ਨੂੰ ਤਾਂ ਆਪਣੇ ਚਲਾ ਰਹੇ ਆ ਕੰਮ, ਬਾਕੀ ਦੇਖਦੇ ਹੁਣ ਹੁਣ ਵਾਲਿਆਂ ਨੂੰ ਗੱਲਬਾਤ ਐਂਡ ਕਰਾ ਦੇਣੀ। ਉਹ ਮਸ਼ੀਨ ਲੱਗੇ ਹੋਏ ਆ ਜੀ ਵੀ ਕੰਮ ਕਰਨਾ ਹੈ, ਪੱਟੂ ਹਟਦੇ ਨਹੀਂ। ਖੜ ਜਾਓ ਮਾੜਾ ਜਿਹਾ, ਗੇਟ ਖੋਲ ਦਈਏ। ਟਰੈਕਟਰ ਉਹ ਲੈ ਗਏ ਤੇ ਆਪਣਾ ਸਕੰਜਾ ਪਵਾਇਆ ਤਾਂ ਆਪਣੇ ਭੇਜਤਾ ਦਾ ਬੰਦਾ। ਗੱਡੀ ਕਰੀਏ ਅੰਦਰ, ਕਹਾਣੀ ਆਪਾਂ ਲਿਆਏ ਕਢਾ ਕੇ। ਬਣੇ ਰਹੋ ਨਾਲੇ। ਹਾਂ ਨਾਲੇ ਯਾਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਜ਼ਿਆਦਾ ਤੇ ਵੱਧ ਵੱਧ ਤੋਂ ਵੱਧ ਕਰ ਦਿਓ, ਮਤਲਬ ਵੀ ਆਪਣੇ ਨਾਲ ਬਣੇ ਰਹੋ। ਹੁਣ ਆਪਾਂ ਨੇ ਗੱਲਬਾਤ ਐਂਡ ਕਰਾ ਦੇਣੀ ਹੈ ਕਿਉਂਕਿ ਆ ਗਿਆ ਤੂੜੀ ਦਾ ਸੀਜ਼ਨ, ਫਿਰ ਜਾਂ ਦੇਖਦੇ ਜਾਓ ਤੁਸੀਂ, ਧੱਕ ਪਾ ਦੇਣੀ ਆਪਾਂ ਨੇ, ਇਹ ਤਾਂ ਗੱਲਬਾਤ ਐਂਡ ਕਰਾ ਦੇਣੀ ਹੈ, ਦੇਖੀ ਜਾਇਓ ਬਸ ਹੁਣ ਤੁਸੀਂ ਫਿਰ। ਚਲੋ ਠੀਕ ਆ, ਮਿਲਦੇ ਤੁਹਾਨੂੰ ਕੁਛ ਕੁ ਸਮੇਂ ਬਾਅਦ। ਲਓ ਵੀ ਮਿੱਤਰੋ, ਆਪਾਂ ਆ ਗਏ ਤੇ ਗਾਹਾਂ ਗੋਭੀ ਵੱਢਦੇ ਤੇ ਦੱਸੇ ਹੀ ਤਾਂ ਗੋਭੀ ਚਕਾ ਦੀ ਉੱਥੇ ਘਰੇ, ਫਿਰ ਮੁਰਗੇ ਮਰਗੇ ਦੀ ਤਿਆਰੀ ਚੱਲ ਰਹੀ ਹੈ। ਐ ਮੁਰਗਾ ਚੱਲੂ ਅੱਜ ਫਿਰ। ਹੈ ਆਹ ਫੁੱਲ ਪਏ ਆ ਦੋ ਇੱਧਰ, ਮੈਂ ਚੱਕ ਚੱਕ ਦਈਏ। ਚਲੋ ਜੀ, ਇਹਦਾ ਗਏ ਚੱਕੋ। ਚਲੋ ਬਾਈ ਚਲੋ, ਵਧੀਆ ਹੋ ਜਾਂਦੀ ਹੈ। ਦਸ ਦਸ ਰੁਪਏ ਲੱਗ ਜਾਂਦੀ ਹੈ ਗੋਭੀ, ਸਵਾਦ ਆਉਂਦਾ ਪੂਰਾ ਐਨ ਗੋਭੀ ਗੋਭੀ ਨੂੰ ਵੇਚਣ ਨੂੰ ਪੈਸੇ ਆਉਂਦੇ ਆ। ਚਲੋ ਬਾਈ ਚਲੋ, ਗਾਣੇ ਚੱਲਦੇ ਆ, ਮਾੜਾ ਬੰਦ ਕਰ ਲਈਏ। ਲੋ ਜੀ ਮਿੱਤਰੋ, ਹੋ ਗਈ ਆਪਣੇ ਸਵੇਰ। ਗੋਭੀ ਗੋਭੀ ਦਾ ਪੱਤਾ ਪਿਆ ਉਰੇ ਖਾਸਾ। ਗੋਭੀ ਹੈ ਆਪਾਂ ਵੇਚ ਮਸ਼ੀਨ ਤੇ ਤਾਂ ਹੋਲਤੀ ਸਾਰੇ ਬਟੇ ਪਲੇਟ ਆਪਾਂ ਨੇ। ਆ ਰਹਿ ਗਈ ਬਸ ਇੱਧਰ ਸ਼ਾਫਟ ਜਿਹੀ ਵਾਲੀ। ਆਹ ਤਾਂ ਖੋਲਤੇ ਸਾਰੇ ਜਿਹੜੇ ਥ੍ਰੈਸ਼ਰ ਦੇ ਆ, ਸਾਰੇ ਖੋਲਤੇ। ਇੱਧਰ ਰਹਿ ਗਏ ਬਾਸਕਟ ਦੇ, ਦੇਖਦੇ ਆ ਸਟਿੱਪ ਦੇ ਵੀ ਸ਼ਾਇਦ ਬਦਲ ਹੋਣਗੇ ਸ਼ਾਇਦ ਸਟਿੱਪ ਦੇ। ਫਿਰ ਕਰਦੇ ਆ ਬਸ ਕੰਮ ਇਹਦਾ ਵੀ ਹੋ ਜਾਣਾ। ਅੱਜ ਆਉਣਗੇ ਅੰਕਲ ਉਹਨੇ ਦੁਬਾਰਾ ਪਾ ਦੇਣੇ ਸ਼ਾਇਦ ਉਹਨਾਂ ਨੇ ਆ ਕੇ ਆਹ ਬਲੇਡ। ਮੇਰੇ ਆਉਂਦੇ ਨੂੰ ਤਾਂ ਸ਼ਾਇਦ ਪਾ ਦੇਣਾ। ਮੈਂ ਚੱਲਿਆ ਸਕੂਲ।
ਮਾਰਚ ਦਾ ਦਿਨ ਲਾਇਆ ਉਹਨੇ, ਕੱਲ੍ਹ ਤਾਂ ਛੁੱਟੀ ਸੀਗੀ, ਸਰਕਾਰੀ ਛੁੱਟੀ ਸੀ। ਆਹ ਟਰੈਕਟਰ ਖੜਾ ਆਪਣਾ। ਗੱਡੀ ਆਪਣੀ ਬਾਹਰ ਖੜੀ ਹੈ। ਸਵੇਰੇ ਸਵੇਰੇ ਹੁਣੇ ਆਏ ਤੇ ਮਤਲਬ ਕਿ ਥੋੜ੍ਹਾ ਕੁ ਟਾਈਮ ਹੋਇਆ। ਦਾਦਾ ਮੇਰਾ ਜਾ ਕੇ ਆਇਆ ਉੱਥੇ, ਗੋਭੀ ਵੇਚ ਕੇ ਆਏ ਤੇ ਆਹ ਖੜੀ ਹੈ ਗੱਡੀ ਤਾਂ ਸਵੇਰ ਦੀ। ਵਿਊ ਵੀ ਬੜਾ ਘੈਂਟ ਆ, ਮੀਂਹ ਜਿਹਾ ਪਿਆ ਹੋਇਆ ਥੋੜ੍ਹਾ ਜਿਹਾ। ਦੇਖੋ ਫਿਰ ਆ ਯਾਰ, ਪਤਾ ਨਹੀਂ ਕਿਆ ਹੋ ਗਿਆ ਉਰੇ ਤੇ ਬੰਪਰ ਆ ਇੱਥੇ ਤੇ ਟੁੱਟ ਗਿਆ ਸਾਲਾ। ਇਹਦੇ ਕਰਕੇ ਫਿਰ ਹੁਣ ਜਾਂ ਗੱਡੀ ਐ ਨੂੰ ਮੋੜਦੇ, ਇੱਧਰ ਨੂੰ ਮੇਰੇ ਵੱਲ ਨੂੰ ਮੋੜਦੇ, ਮਤਲਬ ਵੀ ਪੂਰਾ ਹੈਂਡਲ ਮੋੜ ਕੇ ਅੱਗੇ ਪਿੱਛੇ ਕਰਦੇ ਆ ਗੱਡੀ, ਇਹਦੇ ਨਾਲ ਲੱਗਦਾ ਟਾਇਰ। ਦੇਖਦੇ ਹਾਂ ਹੁਣ ਕਿਆ ਹੋਊਗਾ। ਲਾਈਟਾਂ ਵੀ ਕਰਾ ਕੇ ਲੈ ਕੇ ਆਉਣੀਆਂ, ਮੈਂ ਬੈਟਰੀ ਵੀ ਨਹੀਂ ਲੈ ਕੇ ਆਇਆ ਕੱਲ੍ਹ। ਬੈਟਰੀ ਅੱਜ ਲੈ ਕੇ ਆਉਂਗਾ, ਫਿਰ ਦੇਖਦੇ ਹਾਂ ਸ਼ਾਮ ਨੂੰ। ਉਹਨੇ ਕਿਹਾ ਤਾਂ ਵੀ ਛੇ ਕੁ ਵਜੇ ਆ ਜਾਈਂ। ਮੈਂ ਇਹਦੀਆਂ ਲਾਈਟਾਂ ਵੀ ਦੇਖ ਲੂੰਗਾ ਅੱਜ, ਲੋਟ ਕਰਾ ਲਿਆਉਂਗਾ, ਨਾਲੇ ਬੈਟਰੀ ਲਿਆਉਂਗਾ। ਇਹਦੀਆਂ ਮੁਰਲੀਆਂ ਲਾਈਟਾਂ ਹੋਰੇ ਪਾਸੇ ਨੂੰ ਜਾਂਦੀਆਂ, ਦਿਖਦਾ ਨਹੀਂ ਰਾਤ ਨੂੰ ਕੁਛ। ਚਲੋ ਮਿਲਦੇ ਹਾਂ ਤੁਹਾਨੂੰ ਸਕੂਲ ਤੋਂ ਆ ਕੇ, ਬਾਏ ਬਾਏ। ਸਵਾਗਤ ਹੈ ਇੱਕ ਹੋਰ ਨਵੇਂ ਦਿਨ ਦੇ ਵਿੱਚ। ਅੱਜ ਗੋਭੀ ਵੱਢਣ ਆਏ ਵੇ ਆ। ਆਹ ਦੇਖੋ ਫਿਰ, ਘੈਂਟ ਲੱਗਦਾ ਕਿ ਨਹੀਂ? ਸਕੈਚ ਦੇ ਨਾਲ ਕਰਿਆ ਆਪਾਂ ਨੇ। ਇਹਦੇ ਵੀ ਅੱਗੇ ਬਲੌਗ ਪਾਉਨੇ ਆ, ਜਿੱਦਣ ਇਹ ਚਾਰੇ ਟਾਇਰਾਂ ਦੇ ਕਰਤਾ ਇਹਦੇ, ਉਦਣ ਪਾਵਾਂਗੇ ਬਲੌਗ। ਜਿਵੇਂ ਕਿ ਤੁਸੀਂ ਦੇਖੀ ਹੈ ਪਿਛਲੀ ਵਾਰ ਆ ਹੁਣ ਵੀ ਆਪਾਂ ਨੇ ਪਿਛਲੇ ਬਲੌਗ 'ਚ ਮਸ਼ੀਨ ਖੋਲੀ ਤੀ, ਤੇ ਹੁਣ ਆਪਾਂ ਨੇ ਉਹ ਪਲੇਟ ਉਹਦੇ ਕੱਸ ਦਿੱਤੇ ਤੇ ਸਾਰੇ, ਮਤਲਬ ਵੀ ਹਾਂ ਸਾਰੇ ਕਰ ਪਲੇਟ ਬਲੂਟ ਸਾਰਾ ਕੁਛ ਕਰਤਾ, ਸਟਿੱਪ ਕਰਤੀ, ਬਾਸਕਟ ਵੀ ਸਭ ਕੁਛ ਕਰਤਾ ਉਹਦਾ, ਬਲੇਡ ਘਸਤੇ। ਬਸ ਕੁਛ ਕੁ ਵੈਲਡਿੰਗ ਦਾ ਰਹਿੰਦਾ ਸਿਸਟਮ, ਕੁਛ ਕੁ ਦੂਏ ਲੋਟ। ਉਹ ਹੁਣ ਲਿਜਾ ਹੋਊਗੀ ਮਸ਼ੀਨ, ਜਦ ਲੈ ਕੇ ਜਾਊਂਗਾ ਜਦ ਦੇਖेंगे। ਚਲੋ ਮੈਂ ਮਿਲਦੇ ਹਾਂ, ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ, ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਧੰਨਵਾਦ ਦੇਖਣ ਲਈ।